ਸਵਾਗਤ ਆ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ ਇੱਧਰ ਰੈਸਰ, ਚੀਮਾ, ਭੋਤਨਾ, ਠੀਕ ਹੈ ਜੀ, ਪੱਖੋ, ਇੱਧਰ ਕੈਂਚੀਆਂ ਦਾ ਮੇਨ ਰੋਡ ਮੋਗਾ, ਠੀਕ ਹੈ ਜੀ। ਟੌਪ ਦੀ ਗਾਂ ਬਾਈ ਕੋਲ, ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ, ਥਣ ਥੂਣ ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਵੱਧ ਜਾਣਕਾਰੀ ਆਪਾਂ ਲੈਂਦੇ ਆ ਬਾਈ ਤੋਂ। ਲੇਵਾ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਹੈ ਜੀ।
ਪਿੰਡ?
ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਨੰਬਰ ਭਰਾ ਆਪਣਾ?
98 98724 18825।
ਹਾਂਜੀ। ਠੀਕ ਹੈ ਜੀ। 18825। ਹਾਂਜੀ ਬਾਈ ਜੀ, ਇਹ ਗਾਂ ਦੀ ਜਾਣਕਾਰੀ ਦਿਓ ਜੀ, ਕਿੰਨੇ ਦਿਨ ਬਾਕੀ ਆ, ਕਿੰਨੇ ਦਿਨ ਕੀ ਗੱਲਬਾਤ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਠੀਕ ਹੈ ਜੀ।
ਇਹ 22 ਲੀਟਰ ਪਲੱਸ ਦੁੱਧ ਦੇਊ।
ਅੱਛਾ ਜੀ।
ਹਲੇ ਇਹ 5-7 ਦਿਨਾਂ ਦੀ ਕੱਚੀ ਹੈ।
5-4 ਦਿਨਾਂ ਦੀ ਕੱਚੀ ਆ।
ਹਾਂ।
ਤੇ ਦੇਖੋ ਭਰਾ, ਦੁੱਧ ਵਾਲੀ ਨਾੜਾਂ ਤੁਸੀਂ ਦੇਖ ਸਕਦੇ ਹੋ। ਪਿਛਲੇ ਸੂਏ 22-23 ਲੀਟਰ ਬਾਈ ਜੀ ਕਹਿੰਦਾ ਦਿੱਤਾ, ਐਤਕੀ ਤਾਂ ਵੱਧ ਦੇਣ ਦੀ ਉਮੀਦ ਹੈਗੀ ਆ। ਬਾਕੀ ਲੇਵਾ ਲੂਵਾ ਦੇਖਿਆ, ਬਾਕੀ ਥੋੜਾ ਮੋਟਾ ਮੌਕੇ ਤੇ ਵੀ ਰਹੂ, ਢਿੱਲਾਂ ਢੁੱਲਾਂ ਹਾਲੇ ਪਈਆਂ, ਦੇਖ ਸਕਦੇ ਲੇਵੇ 'ਚ, ਠੀਕ ਹੈ ਜੀ।
ਠੰਡੀ ਸੀਲ ਪੂਰੀ ਹੈ।
ਠੀਕ ਹੈ ਜੀ, ਠੀਕ ਹੈ, ਠੰਡੀ ਸੀਲ ਪੂਰੀ ਹੈ, ਠੰਡਾ। ਤੇ ਬਾਈ ਜੀ ਤੋਰ ਕੇ ਦਿਖਾਉਂਗੇ ਜੀ? ਲੋ ਭਰਾ, ਤੋਰਾ ਦਿਖਾਉਣੇ ਆਪਾਂ ਤੁਹਾਨੂੰ, ਠੀਕ ਹੈ ਜੀ, ਥੋੜੀ ਭੱਜਦੀ ਆ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ। ਤੋਰ ਤੋਰ ਦੇ ਬਾਈ, ਤੋਰ ਦੇ। ਲੋ ਜੀ। ਹਾਂਜੀ ਬਾਈ ਜੀ, ਇਹਦਾ ਰੇਟ ਦੱਸੋ ਜੀ ਆਪਣਾ।
ਰੇਟ ਇਹਦੇ 75,000 ਆ ਜੀ।
ਮਾਣ ਤਾਣ ਹੋ ਜੂਗਾ ਜੀ?
ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਲੋ ਭਰਾ, 75,000 ਬਾਈ ਨੇ ਰੇਟ ਦੱਸਿਆ, ਠੀਕ ਹੈ ਜੀ। ਤੋਰਾ ਤਾਰਾ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕਾਠ ਵੈੜ ਦਾ ਚੰਗਾ, ਸੁੱਖ ਨਾਲ ਕਰਮ ਵਾਲੀ ਸੋਹਣੀ ਆ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.